ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ ਕੋਲ ਚਾਰ ਗਾਵਾਂ ਵਿਕਾਊ ਆ ਜੀ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ। ਬਾਈ ਦਾ ਨੰਬਰ ਆਪਾਂ ਸਕਰੀਨ 'ਤੇ ਲਾ ਦਾਂਗੇ ਜੀ। ਠੀਕ ਹੈ ਜੀ। ਬਾਈ ਜੀ ਨੇ ਆਪਾਂ ਨੂੰ ਵੀਡੀਓ ਭੇਜੀ ਸੀ WhatsApp ਰਾਹੀਂ ਅਤੇ ਆਪਾਂ ਉਹਨਾਂ ਦੀ ਐਡ ਲਾਤੀ। ਜੇ ਕਿਸੇ ਬਾਈ ਨੇ ਐਡ ਇੱਦਾਂ ਦੀ ਲਵਾਉਣੀ ਆ ਦੂਰ ਨੇੜਿਓਂ ਤਾਂ ਆਪਾਂ ਜ਼ਰੂਰ ਲਾ ਦਾਂਗੇ ਬਾਈ ਜੀ। ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ, ਓਕੇ ਬਾਏ। ਬਾਕੀ ਵੀ ਜਿਸ ਵੀਰ ਭਰਾ ਦੇ ਗਾਂ ਫਿੱਟ ਆ ਤਾਂ ਜ਼ਰੂਰ ਬਾਈ ਨਾਲ ਕੰਟੈਕਟ ਕਰੋ, ਠੀਕ ਆ ਜੀ। ਅਤੇ ਓਕੇ ਬਾਏ।